ਬਈ ਬਡਾਲੀ ਪਹੁੰਚ ਗਏ ਆਪਾਂ। ਆਪਾਂ ਆ ਗਏ ਘਰ ਤੋਂ 2.5-3 ਕਿਲੋਮੀਟਰ, 20 ਕੁ ਮਿੰਟ ਲੱਗੇ ਨੇ। ਦੇਖਦੇ ਹਾਂ ਕਿੰਨਾ ਟਾਈਮ ਲੱਗਦਾ। ਆਪਣੇ ਘਰ ਤੋਂ ਫਤਿਹਗੜ੍ਹ ਸਾਹਿਬ ਹੈਗਾ 16-17 ਕਿਲੋਮੀਟਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਅੱਜ ਤਰੀਕ ਹੈਗੀ ਆ 16 ਦਸੰਬਰ 2023, ਟਾਈਮ ਹੋ ਗਿਆ ਸਵੇਰ ਦੇ 7 ਵੱਜ ਗਏ। ਆਪਾਂ ਅੱਜ ਪੈਦਲ ਯਾਤਰਾ ਕਰ ਰਹੇ ਹਾਂ ਫਤਿਹਗੜ੍ਹ ਸਾਹਿਬ ਦੀ, ਪੋਹ ਦੀ ਸੰਗਰਾਂਦ ਅੱਜ। ਉੱਥੇ ਚੱਲੇ ਹਾਂ ਫਤਿਹਗੜ੍ਹ ਸਾਹਿਬ। 10 ਕਿਲੋਮੀਟਰ ਰਹਿ ਗਿਆ, 7-8 ਕਿਲੋਮੀਟਰ ਆ ਗਏ, 16-17 ਕੁ ਕਿਲੋਮੀਟਰ ਆ ਸਾਰਾ। 6 ਵਜੇ ਤੁਰੇ ਸੀਗੇ, 7 ਵੱਜ ਗਏ, ਘੰਟਾ ਹੋ ਗਿਆ, ਘੰਟੇ 'ਚ 7 ਕਿਲੋਮੀਟਰ ਲੰਘ ਗਿਆ। ਆ ਗਏ ਆਪਾਂ। ਉਹੀ 2.5-3, 2.5 ਕੁ ਘੰਟੇ ਤਾਂ ਲੱਗ ਹੀ ਜਾਣਗੇ, 10 ਕਿਲੋਮੀਟਰ ਰਹਿ ਗਿਆ। ਬਣੇ ਰਹੋ ਬਲੌਗ ਦੇ ਵਿੱਚ, ਦਿਖਾਉਂਦੇ ਆ ਤੁਹਾਨੂੰ ਅੱਜ ਪੈਦਲ ਯਾਤਰਾ। ਪਹੁੰਚ ਗਏ ਜੀ ਆਪਾਂ ਡਫੇੜੇ। ਡਫੇੜਾ, ਡਫੇੜਾ ਸਾਹਿਬ ਵੀ ਕਹਿੰਦੇ ਨੇ, ਡੇਰਾ ਹੈ, ਡੇਰੇ ਕਰਕੇ ਡਫੇੜਾ ਸਾਹਿਬ ਵੀ ਕਹਿ ਦਿੰਦੇ ਆ। ਇਹ ਆ ਪਿੰਡ ਡਫੇੜਾ। ਆਹ ਡੇਰਾ, ਇੱਕ ਡੇਰਾ ਉੱਧਰ ਆ, ਦੋ ਡੇਰਾ ਇੱਕੋ ਜਾਣੀ ਕਿ ਇੱਧਰ ਪਾਰਕਿੰਗ ਬਣਾਈ ਵੀ, ਉੱਧਰ ਡੇਰਾ ਉਹ ਸਾਹਮਣੇ, ਇੱਧਰ ਡੇਰਾ। ਪਰ ਰਹਿ ਗਿਆ ਜੀ 6 ਕੁ ਕਿਲੋਮੀਟਰ, ਟਾਈਮ ਹੋ ਗਿਆ 8 ਵੱਜ ਗਏ, 2 ਘੰਟੇ ਲੱਗ ਗਏ ਆਪਾਂ ਨੂੰ। ਲਓ ਜੀ, ਆਪਾਂ ਪਹੁੰਚ ਗਏ ਭੈਰੋਂ ਪਰ। ਆਹ ਇੱਧਰ ਪਰਲੀ ਸਾਈਡ ਜਾਂਦਾ ਬਾਈਪਾਸ, ਆਹ ਫਤਿਹਗੜ੍ਹ ਸਾਹਿਬ ਨੂੰ ਜਾਂਦਾ। ਇੱਧਰ ਨੂੰ ਆਪਾਂ ਆਏ ਆ, ਇੱਧਰ ਨੂੰ ਚੱਲੇ ਆ। ਰਹਿ ਗਿਆ ਸਾਰਾ 6 ਕੁ ਕਿਲੋਮੀਟਰ। 8:15 ਹੋ ਗਏ, ਇੰਨਾ ਅੱਧਾ ਘੰਟਾ ਲੱਗੂ ਹੋਰ, ਅੱਧਾ ਜਾਂ ਪੌਣਾ ਘੰਟਾ। ਸਪੀਡ ਵੀ ਹੌਲੀ ਹੋ ਗਈ। ਲਓ ਜੀ, ਆਪਾਂ ਪਹੁੰਚ ਗਏ ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ, ਮਹੱਦੀਆਂ, ਸੈਕਟਰ 3।
ਲਓ ਜੀ, ਆਪਾਂ ਪਹੁੰਚ ਗਏ ਫਤਿਹਗੜ੍ਹ ਸਾਹਿਬ। ਹੋ ਰਿਹਾ ਗੁਰਦੁਆਰਾ ਸਾਹਮਣੇ, ਲੰਗਰਾਂ ਦੀ ਚੱਲ ਰਹੀ ਹੈ ਤਿਆਰੀ। ਮਾਰੋ ਮਾਰ ਜਿਨ੍ਹਾਂ ਨੇ ਸਾਫ ਸਫਾਈਆਂ ਵਿੱਚ ਲੰਗਰ ਲੱਗ ਵੀ ਗਏ, ਪਿੱਛੇ ਰਹਿ ਗਏ, ਉਹ ਦਿਖਾਉਣੇ ਭੁੱਲ ਗਏ। ਤਿਆਰੀਆਂ ਚੱਲਦੀਆਂ ਫਤਿਹਗੜ੍ਹ ਸਾਹਿਬ। ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ 26, 27, 28 ਦੇ ਦੀਵਾਨ ਹੈ। 28 ਨੂੰ ਨਗਰ ਕੀਰਤਨ ਸਮਾਪਤੀ। ਪਹੁੰਚ ਗਏ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਜਾ ਕੇ, ਕਰਾਉਂਦੇ ਹਾਂ ਦਰਸ਼ਨ।
ਹਾਲ ਮੁਰੀਦਾਂ ਦਾ ਕਹਿਣਾ, ਕਹਿਣਾ, ਹਾਲ ਮੁਰੀਦਾਂ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ।
ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੀਆ ਪਰ ਸਿਰ ਨ ਦੀਆ। ਸਗਲ ਬਸ ਤਾ ਕੈ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ, ਜਾ ਕਾ ਸਤਿਗੁਰ ਪੂਰਾ, ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ।
ਠੰਡਾ ਬੁਰਜ ਤੇ ਫਤਿਹਗੜ੍ਹ ਸਾਹਿਬ ਆਪਾਂ ਦਰਸ਼ਨ ਕਰ ਲਏ, ਨਾਲੇ ਤੁਹਾਨੂੰ ਕਰਾਏ ਆ। ਸੰਗਰਾਂਦ ਕਰਕੇ ਅੱਗੇ ਸੰਗਤ ਕਾਫੀ ਆਈ ਹੋਈ ਆ। ਤੇ ਹੁਣ ਚੱਲਦੇ ਆਪਾਂ ਜੋਤੀ ਸਰੂਪ ਸਾਹਿਬ, ਤੇ ਨਾਲੇ ਰਸਤੇ 'ਚ ਤੁਹਾਨੂੰ ਦਿਖਾਵਾਂਗੇ ਲੰਗਰਾਂ ਦੀ ਸਾਫ਼ ਸਫਾਈ ਚੱਲਦੀ ਹੈ, ਲੰਗਰ ਲੱਗ ਰਹੇ ਨੇ, ਵਿੱਚ ਦੋ ਤਿੰਨ ਲੱਗ ਵੀ ਗਏ, ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਬਲੌਗ ਦੇ। ਲਓ ਜੀ, ਆਪਾਂ ਪਹੁੰਚ ਗਏ ਜੋਤੀ ਸਰੂਪ ਸਾਹਿਬ, ਉਹ ਸਾਹਮਣੇ ਰਿਹਾ ਗੁਰਦੁਆਰਾ। ਇੱਧਰ ਲੰਗਰਾਂ ਦੀ ਤਿਆਰੀ, ਇੱਧਰ ਵਾਸ਼ਰੂਮ ਵਗੈਰਾ ਬਣ ਰਹੇ ਨਵੇਂ ਪਬਲਿਕ ਵਾਸਤੇ, ਜਿੰਨੀ ਵੀ ਸੰਗਤ ਆਉਂਦੀ ਹੈ। ਆਹ ਲੰਗਰਾਂ ਦੀ ਜਗ੍ਹਾ, ਸਾਫ਼ ਸਫਾਈ ਚੱਲ ਰਿਹਾ। ਉਹ ਸਾਹਮਣੇ ਜੋਤੀ ਸਰੂਪ ਸਾਹਿਬ ਪਹੁੰਚ ਗਏ, ਕਰਾਉਂਦੇ ਤੁਹਾਨੂੰ ਦਰਸ਼ਨ ਮੇਲੇ।
ਤੇਰਾ ਜੀ ਤੇਰਾ ਆਪਣੀ ਨਿਰਣੈ ਕਰਨੀ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਲਓ ਜੀ, ਆਪਾਂ ਜੋਤੀ ਸਰੂਪ ਸਾਹਿਬ ਦੇ ਦਰਸ਼ਨ ਕਰ ਲਏ, ਨਾਲੇ ਤੁਹਾਨੂੰ ਵੀ ਕਰਾਤੇ ਆਪਾਂ। ਬਸ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਮਿਲਦੇ ਹਾਂ ਤੁਹਾਨੂੰ ਰਸਤੇ 'ਚ ਤਾਂ ਸ਼ਾਇਦ ਹੀ ਬਣਾਈਏ ਵੀਡੀਓ, ਸਿੱਧਾ ਘਰ ਜਾ ਕੇ ਮਿਲਾਂਗੇ। ਦੱਸਿਓ, ਉਮੀਦ ਕਰਦੇ ਹਾਂ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ, ਕਮੈਂਟ ਕਰਕੇ ਜ਼ਰੂਰ ਦੱਸਿਓ।